ਨੇ ਨਿਕ ਮੈਂ ਕਿਤੇ ਕਿਤੇ ਜਾਣੀ ਆ ਸਾਰੇ ਬਿਲੈਸੇ ਕਰਤਾ ਨਹੀਂ ਮੇਰਾ papa ਇਸੇ ਕਰ ਗਈ ਕਾਹ ਕਿ ਤੋੜਾ ਮੈਂ papa ਨੇ ਕੀਤਾ ਤਾਂ ਮੈਂ ਕੁਝੀ ਕਾ ਕਰੀ ਐ ਕਿ ਕਾ ਕਰੇ ਇਸ਼ਾਰਾ ਦੇ ਕੀ ਗੱਲ ਹੋਈ 42 ਤੋਂ ਮੈਂ ਨਹੀਂ ਕਰਦਾ ਕੋਈ ਸੁਣਾਉ ਬਾਤ ਕਰੇ ਮਾਜੀ ਬੰਦਾ ਆਪਣੇ ਵਿੱਚ ਚਲੋ ਤੁਹਾਨੂੰ ਬੰਦ ਕਰੇ ਕੋਈ ਹੀ ਰੋਣ ਦਾਰਨ ਦਾ ਔਸਾਰ

2000 ਰੁਪਏ ਕਿੱਲ ਦੀ ਮੇਰੇ ਲਈ ਬਾਈਕ ਲਾ ਆਇਆ ਇਹ ਤੋਂ ਮੋੜੀਆਂ ਨਹੀਂ ਕਰਦੀਆਂ ਇਹ ਉਹ ਵੇਰ ਬੰਦ ਕਹੇ ਤੇਰਾ ਇੰਨਾ ਤਾਰ ਖੇਲਦੇ ਹੋ ਨਹੀਂ ਧਿਆਨ ਪਾਉਂਦੇ ਉਹ ਮੋੜਾ ਘਟੀ ਘਟੀ ਰਹਿ ਗੁ ਨੂੰ ਘਾ ਦੇ ਸਾਈਡ ਤੇ ਰੱਖ ਦੇ ਬਾਹਰ ਆ ਵੀ ਜਾ ਇੱਥੇ ਬਾਹਰ ਸੰਦਰ ਨਾ ਜਹਾੜੀਸਾ ਲੱਗ ਰਿਹਾ ਜੀ ਸਰ ਲਾਇਆ ਗਿਆ ਜੀ ਪੰਜਾਬ ਸਰਕਾਰ ਤੇ ਮਾਨਯੋਗ ਸੀਐਮ ਸਾਹਿਬ ਸਦਾ ਭਗਵੰਤ ਸਿੰਘ ਸਾਹਿਬ ਉਹਨਾਂ ਦੇ ਤਹਿ ਜਿਹੜੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਉਹਦੇ ਤਹਿਤ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਅੰਮ੍ਰਿਤਸਰ ਐਮਸੀਐਮ ਦੇ ਸਰ ਵੱਲੋਂ ਇੱਕ ਡਰੱਗ ਸਮਗਲਰ ਦੀ ਅਬ ਇੱਕ ਡਰੱਗ ਸਮਗਲਰ ਦਾ ਘਟਾਇਆ ਜਾ ਰਿਹਾ ਹੈ ਜਿਹੜਾ ਕਿ ਐਲ ਗੋਟਨ ਡਰੱਗ ਮਰੀਨਲ ਆਪਣਾ ਬਣਾਇਆ ਹੋਇਆ ਸੀ ਉਹਦਾ ਨਾਮ ਹੈ ਰਾਮ ਸਿੰਘ ਅਲਾਇਸ ਲੱड्डੂ ਉਹਦੇ ਉੱਪਰ ਤਿੰਨ ਪਰਚੇ ਹੈਗੇ ਆ ਜੀ ਐਨਡੀਪੀਐਸ ਦੇ ਤੇ ਆਪਣਾ ਤੇ ਦੋ ਪ੍ਰੀਵੈਂਟਿਵ ਐਕਸ਼ਨਸ ਵੀ ਹੋਏ ਆ ਥਾਣੇ ਥਾਣਾਛਾਟਾ ਨਹੀਂ ਕੀਤੇ ਆ ਤੇ ਪਰਚੇ ਵੀ ਥਾਣਾਛਾਟੇ ਦੇ ਹੀ ਹੈਗੇ ਆ ਤੇ ਇਹਦੇ ਨਾਲ ਨਾਲ ਉਹਦਾ ਜਿਹੜਾ ਭਰਾ ਹੈਗਾ ਗੁਰਪ੍ਰੀਤ ਉਹਤੇ ਵੀ ਇੱਕ ਪਰਚਾ ਹੈਗਾ ਇਸੀ ਸਾਲ ਦਾ 71 2025 ਦਾ ਐਨਡੀਪੀਐਸ ਐਕਟ ਦਾ ਤੇ ਜਿਹੜਾ ਰਾਮ ਸਿੰਘ ਹੈ ਉਹ ਫਿਲਹਾਲ ਭਗੋੜਾ ਹੈ ਤੇ ਜਦੋਂ ਸਾਨੂੰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਐਮਸੀ ਆਫਿਸ ਨੇ ਲਿਖ ਕੇ ਭੇਜਿਆ ਕਿ ਅਸੀਂ ਟਾਨੀਆਂ ਤੇ ਪੁਲਿਸ ਦੀ ਸਾਟਾ ਜੀ ਲੋੜਾ ਤੇ ਮੈਂ ਖੁਦਾ ਪਾਇਆ ਮੌਕਾ ਸੁਪਰਵਾਈਜ਼ ਕਰਨ। ਸਰ ਇਹ ਕਿਦੋਂ ਦਾ ਕਾਰੋਬਾਰ ਕਰ ਰਹੇ ਸੀ ਕਿੰਨ ਸਾਰਾ ਟੱਬਰ ਕਰਦਾ ਪਿਆ ਵਾ ਕਿੰਨ ਕੀ ਹੈਗਾ ਸਾਰਾ ਬੰਦੇ। ਦੇਖੋ ਜਿਹੜੇ ਤਾਂ ਪਰਚੇ ਹੈ ਉਹ 2019 ਤੋਂ ਹੈਗਾ ਇਹਦੇ ਪਰਚੇ ਇਹਦੇ ਤੇ ਪਹਿਲਾ ਪਰਚਾ ਹੋਇਆ ਸੀ ਤੇ 2019 ਤੋਂ ਕੰਮ ਕਰ ਰਹੇ ਤੇ ਤਿੰਨ ਪਰਚੇ ਹੈਗੇ ਆ ਤੇ ਹੁਣ ਪਗੋੜਾ ਤੇ ਪੂਰੇ ਟੱਬਰ ਦਾ ਤਾਂ ਹਲੇ ਸਾਨੂੰ ਪਤਾ ਨਹੀਂ ਪਰ ਇਹਦਾ ਸਕਾ ਭਰਾ ਜ਼ਰੂਰ ਕਰ ਰਹੇ ਆ। ਮੈਂ ਕਿ ਦੋ ਜਨੇ ਕਰਦੇ ਦੋ ਜਨੇ ਕਰ ਰਹੇ ਆ। ਦੋਵੇਂ ਫਰਾਰ ਨੇ ਕਿ ਇੱਕ ਜੇਲ੍ਹ ਚ ਨਹੀਂ ਇੱਕ ਜੇਲੇ ਚ ਹੈ ਜਿਹੜਾ ਦੂਸਰਾ ਭਰਾ ਉਹ ਜੇਲ੍ਹ ਚ ਹੈ। ਕਿਲਾ ਤਾਂ ਸਾਡੇ ਇਲਾਕੇ ਚ ਅੱਗੇ ਵੀ ਨਸ਼ੇ ਨੂੰ ਲੈ ਕੇ ਕਾਫੀ ਚ ਹੈਗੀ ਆ ਉਹ ਵੀ ਇਲਾਕੇ ਉੱਤੇ। ਬਿਲਕੁਲ ਜੀ ਅਸੀਂ ਪੂਰੀ ਮੁਹਿੰਮ ਜਿਵੇਂ ਮੈਂ ਤੁਹਾਨੂੰ ਦੱਸਿਆ ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ ਯੋਗ ਨਸ਼ਾ ਵਿਰੋਧ ਅਸੀਂ ਜਿੱਥੇ ਵੀ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ ਅਸੀਂ ਉਸ ਏਰੀਆ ਨੂੰ ਕੋਆਰਡੀਨੇਟਸ ਕਰਕੇ ਸਰਚ ਕਰਦੇ ਆਂ ਜੇ ਕੋਈ ਵੀ ਬੰਦਾ ਮਿਲਦਾ ਹੈ ਆਪਣਾ ਕੋਈ ਵੀ ਡਰਗ ਪੋਜ਼ੈਸ ਕਰਦਾ ਹੈ ਜਾਂ ਕੋਈ ਵੇਚਦਾ ਹੈ ਜਾਂ ਪੈਡਲਰ ਹੈ ਜਾਂ ਸਮੱਗਲਰ ਹੈ ਅਸੀਂ ਉਹ ਕਾਨੂੰਨੀ ਕਾਰਵਾਈ ਕਰਦੇ ਹਾਂ ਉਹਦੇ ਤੇ ਹੁਣ ਕੀ ਕਾਰਵਾਈ ਕੀਤੀ ਵੀ ਅਸੀਂ ਹੁਣ ਤਾਂ ਐਮਸੀ ਆਫਿਸ ਨੇ ਸਾਨੂੰ ਦੱਸਿਆ ਸੀਗਾ ਕਿ ਸਾਨੂੰ ਪੁਲਿਸ ਦੀ ਸਹਾਇਤਾ ਦੀ ਲੋੜ ਹੈਗੀ ਹੈ ਤੇ ਅਸੀਂ ਪੁਲਿਸ ਸਹਾਇਤਾ ਦਿੱਤੀ ਹੈ ਤੇ ਜਿਵੇਂ ਸਾਨੂੰ ਪਤਾ ਚੱਲੇ ਕਿ ਡਰਗ ਪੈਡਲਰ ਹੈਗਾ ਤੇ ਮੈਂ ਆਪ ਖੁਦ ਆਇਆ ਹਾਂ